ਇਹ 2-4 ਦਿਨਾਂ ਤੋਂ ਬੇਟਾ ਕਹਿ ਰਿਹਾ ਸੀ ਕਿ ਮੇਰੇ ਪੇਟ 'ਚ ਦਰਦ ਆ ਦਰਦ ਹੋ ਰਿਹਾ ਹੈ। ਤਾਂ ਕੱਲ ਰਾਤ ਕਹਿੰਦਾ ਜੀ ਉਹ ਮੇਰੇ ਉਸਿ ਨੂੰ ਕਹਿੰਦਾ ਕਿ ਉਹ ਮੇਰੀ ਪੋਟੀ ਵਾਲੇ ਜਗ੍ਹਾ ਦਰਦ ਹੋ ਰਿਹਾ ਹੈ। ਤਾਂ ਜਦੋਂ ਉਹਨਾਂ ਨੇ ਚੈੱਕ ਕਰਿਆ ਉਹਦਾ ਨਾ ਪਿੱਛੇ ਸੁਰਾ ਖੁੱਲਾ ਸੀ ਜੀ। ਸਿਰੇ ਨਰਸਿੰਗ ਹੌਮ ਜਾ ਕੇ ਰਾਹ ਛੋਟੇ ਡਾਕਟਰ ਉਹ ਕਹਿੰਦੇ ਜੀ ਇਹਨਾਂ ਗਲਤ ਹੋਇਆ ਵਾ। ਹਸਪਤਾਲ ਚੈੱਕ ਕਰਾਉ ਜਾ ਕੇ ਜੀ। ਤੌਰੇ ਆ ਕੇ ਚੈੱਕ ਕਰਾਇਆ ਪੁਸ਼ਟੀ ਕਰਾਈ ਪੁਸ਼ਟੀ ਉਹ ਥੋੜਾ ਆ ਗਿਆ ਹੀ ਇਹ ਇੱਥੇ ਰਜਿੰਦਰਾ ਦਾਖਲ ਕਰਾਇਆ ਬੱਚੇ ਦਾ ਕੋਈ ਤੁਹਾਡੀ ਗੱਲਬਾਤ ਹੋਈ ਕੀ ਕਿਹਾ ਬੱਚੇ ਨੇ ਬੱਚੇ ਬੱਚੇ ਨੇ ਦੱਸਿਆ ਕਿ ਸਕੂਲ 'ਚ ਇੱਕ ਅੰਕਲ ਸੀ ਜਿਹੜੇ ਉਹਨੂੰ ਚਾਰਟ ਤੇ ਲੈ ਗਏ ਸੀ ਕਮਰੇ 'ਚ ਜੀ ਉੱਥੇ ਚਾਕਲੇਟ ਦਾ ਉਹਦੇ ਆ ਹੀ ਪਰ ਉਹ ਗਲਤ ਕੰਮ ਕਰ ਰਹੀ ਜਿਹੜੇ ਸਕੂਲ 'ਚ ਪਰਵਿੰਦਰ ਸਕੂਲ ਜੀ ਤੇ ਕਿੱਥੇ ਉੱਥੇ ਕੋਈ ਜਿਸ ਬੰਦੇ ਦਾ ਨਾਮ ਲੈ ਰਿਹਾ ਉਹ ਕੀ ਕੰਮ ਕਰਦਾ ਪਤਾ ਹੈ ਕੋਈ ਜਾਣਕਾਰੀ ਕੋਈ ਪੋਸਟਨ ਆ ਜੀ ਨਾਮ ਹੀ ਬਤਾਈਏ ਕਿ ਕੌਣ ਸੀ ਅਗਰ ਨਾ ਜੀ ਤੇ ਕਿੰਨੇ ਕਲਾਸ ਦਾ ਬੱਚਾ ਕਿੰਨੀ ਉਮਰ ਹੈ ਜੀ ਐਲ ਕੇ ਜੀ ਕਲਾਸ ਦਾ ਬੱਚਾ ਜੀ 5 ਸਾਲ ਦਾ ਜੀ ਅੱਛਾ ਹੋਰ ਬੱਚੇ ਨੇ ਕੀ ਦੱਸਿਆ ਜੀ ਹਾਂ ਜੀ ਹੋਰ ਕੀ ਹੋਰ ਇਸ ਤੋਂ ਜ਼ਿਆਦਾ ਕੁਝ ਨਹੀਂ ਦੱਸਿਆ ਨੇ ਕੋਈ ਬੱਚੇ ਸ਼ਿਕਾਰ ਹੋਏ ਨੇ ਇਸ ਤਰ੍ਹਾਂ ਲੋਕ ਕੁੜੀਆਂ ਦੱਸ ਰਹੀ ਜੀ ਕਿਵੇਂ ਦੱਸੋ ਇਹ ਗੱਲ ਨਾ ਕੀ ਦੱਸਿਆ ਬੱਚੇ ਨੇ ਬੱਚੇ ਨੇ ਕੀ ਦੱਸਿਆ ਤੁਹਾਨੂੰ ਪੁੱਛਾ ਉਹ ਕਹਿੰਦੇ ਦੋ ਦੋ ਲੜਕੀਆਂ ਲੜਕੀਆਂ ਹੋਰ ਨੇ ਜਿਹੜੇ ਨਾਲ ਫੜਦੀਆਂ ਹਾਂ ਉਹਨਾਂ ਨਾਲ ਵੀ ਕਰਿਆ ਕਹਿੰਦੇ ਜੀ ਚੋ ਹਾਂਜੀ ਤੇ ਇਹੋ ਅੰਕਲ ਦੇ ਬਾਰੇ ਦੱਸਿਆ ਕਿ ਕੌਣ ਸੀ ਉੱਥੇ ਸਕੂਲ ਨਾ ਜੀ ਉਹ ਕਹਿੰਦੇ ਸ਼ਕਲ ਤੋਂ ਪਛਾਣ ਲਾਂਗਾ ਜੀ ਤੇ ਹੁਣ ਤੁਸੀਂ ਕੋਈ ਕੰਪਲੇਂਟ ਵਗੈਰਾ ਕੀਤੀ ਹੈ ਜਾਂ ਤੁਸੀਂ ਸਕੂਲ ਦੇ ਵਿੱਚ ਸੰਪਰਕ ਕੀਤਾ ਹੈ ਕੀ ਕੀਤਾ ਹਾਲੇ ਸਕੂਲ 'ਚ ਸੰਪਰਕ ਨਹੀਂ ਕੀਤਾ ਜੀ ਹਾਂ ਕੋਈ ਕੰਪੋਲਿਸ ਕੰਪਲੇਂਟ ਵਗੈਰਾ ਹਾਲੇ ਤੱਕ ਹਾਂਜੀ ਬੁਰਿਆ ਹਾਂਜੀ ਕੋਈ ਆਈ ਹੈ ਪੁਲਿਸ ਇੱਥੇ ਹੁਣ ਤੱਕ ਹਾਲੇ ਨਹੀਂ ਆਈ ਬੱਚੇ ਨੇ ਕੋਈ ਦੱਸਿਆ ਤੁਹਾਨੂੰ ਕਿ ਕਿੰਨੇ ਸਮੇਂ ਤੋਂ ਇਹ ਹੋ ਰਿਹਾ ਸੀ ਉਹਦੇ ਨਾਲ ਜਾਂ ਕਿੰਨੇ ਸਮੇਂ ਨਾ ਯੋ ਇਹ ਨਹੀਂ ਸਹੀ ਕਿ ਕਿਆ ਕਿੰਨੇ ਟਾਈਮ ਤੋਂ ਹੋ ਰਹੀ ਅੱਛਾ ਫੂਲ ਪ੍ਰੰਧ ਕਰਨ ਨਾਲ ਗੱਲ ਕੀਤੀ ਤੁਸੀਂ ਇਸ ਬਾਰੇ ਹਲੇ ਹਲੇ ਨਾ ਆਈ ਪਹਿਲਾਂ ਤਾਂ ਵਰੀ ਚੱਕਰ ਆਈ ਆਗੇ ਅੱਛਾ ਅੱਜ ਬਤਾ ਲੱਗਿਆ ਤੁਹਾਨੂੰ ਹਾਂ ਜੀ ਘਟਨਾ ਕਿੰਨੀ ਦਿਨ ਪਹਿਲੀ ਹੈ ਕੱਲ ਦੀ ਹੈ ਜੀ ਕੱਲ ਦੀ ਹੈ ਜੀ ਕੱਲ ਦੀ ਘਟਨਾ ਹਾਂ ਜੀ ਕੀ ਕਾਰਵਾਈ ਕੀ ਮੰਗ ਕਰਦੇ ਹੋ ਤੁਸੀਂ ਆਪਾਂ ਅਸੀਂ ਇਹਦਾ ਮੰਗਦੇ ਹਾਂ ਸਾਹਿਬ ਜੀ ਕਿ ਅੱਗੇ ਨੂੰ ਕਿਸੇ ਹੋਰ ਬੱਚੇ ਨਾਲ ਨਾ ਹੋਵੇ ਇਹ ਇਹ ਜੀ ਜੀ ਮੈਂ ਤੁਹਾਡਾ ਮੇਰਾ ਨਾਮ ਗੁਰਿੰਦਰ ਸਿੰਘ ਆ ਜੀ ਸਾਫੀ ਪਾਰਟੀ ਤੋਂ ਅਰਵਿੰਦ ਜੀ ਕੀ ਹੋਇਆ ਇਹਨਾਂ ਦੇ ਬੱਚੇ ਦੇ ਨਾਲ ਇਹ ਮੇਰੇ ਜਾਣਕਾਰ ਨੇ ਇਹਨਾਂ ਦਾ ਬੇਟਾ ਇਹ ਉਹਦਾ ਤਾਇਏ ਜੀ ਨੇ ਇਹਨਾਂ ਦਾ ਬੇਟਾ ਪੜਦਾ ਅਰਵਿੰਦੋ ਸਕੂਲ ਜਿਹੜਾ ਬੱਸ ਸੈਂਡ ਲੱਗ ਗਿਆ ਜੀ ਹਾਂ ਤੇ ਉਹਨੇ ਕੱਲ ਕੰਪਲੀਟ ਕੀਤੀ ਮੇਰੇ ਪੇਟ 'ਚ ਹੋਰ ਬੈਕ 'ਚ ਦਰਦ ਹੋ ਰਿਹਾ ਹੈ ਜੋ ਇਹਨਾਂ ਨੇ ਸਾਰੀ ਰਾਤ ਕਿਵੇਂ ਕਰਕੇ ਕੱਟ ਲਈ ਇਸ ਵੇਰੇ ਨਾਲ ਦੇ ਕੋਈ ਨਰਸਿੰਗ ਹੋਮ ਉੱਥੇ ਲੈ ਕੇ ਗਏ ਲਿਜਾਨ ਤੋਂ ਬਾਅਦ ਜਦੋਂ ਚੈੱਕ ਕੀਤਾ ਵੀ ਉਹਦੇ ਨਾਲ ਕੋਈ ਪ੍ਰੋਬਲਮ ਨਹੀਂ ਡਾਕਟਰ ਨੇ ਕਹਿੰਨਾ ਇਹਨੂੰ ਰਜਿੰਦਰ ਹਸਪਤਲ ਇਹ ਜੋ ਅਸਮਨ ਰਜਿੰਦਰ ਹਸਪਤਲ ਲਿਆ ਹੈ ਉਰੇ ਡਾਕਟਰ ਨੇ ਚੈੱਕ ਕੀਤਾ ਚੈੱਕਅਪ ਕੀਤਾ ਤੇ ਫੇਰ ਵੀ ਇਹਦਾ ਕੋਈ ਸਰੀਰਕ ਸ਼ੋਸ਼ਨ ਹੋਇਆ ਸਾਨੇ ਬੱਚੇ ਨੂੰ ਪੁੱਛਿਆ ਵੀ ਕੀ ਹੋਇਆ ਬੱਚਾ ਕਹਿੰਦਾ ਵੀ ਮੇਰਾ ਰਵਿੰਦੋ ਸਕੂਲ ਹੈ ਯੂ ਐਲ ਕੇ ਜੀ ਚ ਪੜਦਾ ਹੋ ਤੇ ਕੋਈ ਬੰਦਾ ਯੂ ਉਥੇ ਸਰ ਕੋਣ ਹੈ ਕੁਲੀ ਹੈ ਪੀ ਐਨ ਹੈ ਕੋਈ ਹੈ ਨਾ EMPLOYEE ਕਲਰਕ ਹੈ ਕੋਈ ਸਾਨੂੰ ਨਹੀਂ ਪਤਾ ਜੀ ਕਿੰਨੇ ਪਛਾਣ ਲਾਂਗਾ ਉਹ ਮੈਨੂੰ ਕੋ ਰੂਮ ਚ ਲੈ ਗਿਆ ਹਸਟਲ ਵਾਲੇ ਹੋਸਟ ਰੂਮ ਚ ਲੈ ਜਾਣ ਤੋਂ ਬਾਅਦ ਉਹਨੇ ਮੈਨੂੰ ਪੂਰਾ ਪੇਨ ਕੀਤਾ ਠੀਕ ਆ ਪੂਰਨੇ ਮੇ ਨਾਲ ਮਾਰਿਆ ਵੀ ਚਾਕਲੇਟ ਵੀ ਦਿੱਤੀ ਕਹਿੰਦਾ ਫਿਰ ਉਹ ਤੋਂ ਮੇਰੇ ਪੇਟ ਰਹਿਣ ਲੱਗ ਗਿਆ ਮੈਂ ਘਰ ਆ ਕੇ ਦੱਸਿਆ ਨਹੀਂ ਮੈਂ ਡਰ ਗਿਆ ਫਿਰ ਮੈਂ ਸ਼ਾਮ ਨੂੰ ਦੱਸਿਆ ਮੇਰੇ ਘਰ ਦੇ ਹਸਪਤਾਲ ਲੱਗੇ ਫਿਰ ਮੈਂ ਹਸਪਤਾਲ ਆ ਕੇ ਉਹਰੇ ਦੱਸਦੇ ਬੱਚੇ ਨੇ ਇਹ ਦੱਸਿਆ ਕਿ ਕਿੰਨੇ ਕੁ ਸਮੇਂ ਤੋਂ ਉਹਦੇ ਨਾਲ ਉਹਰੇ ਸੀ ਜਾਂ ਕੋਈ ਹੋਰ ਵੀ ਲੋਕ ਸੀ ਇਹ ਤਾਂ ਨਹੀਂ ਦੱਸਿਆ ਬੱਚਾ ਬਹੁਤ ਡਰਿਆ ਹੋਇਆ ਸੀ ਪਹਿਲੀ ਗੱਲ ਤਾਂ ਬਹੁਤ ਡਰਿਆ ਹੋਇਆ ਉਹ ਮੇਰੇ ਸਾਹਮਣੇ ਤੇ ਕਿਨਾਂ ਦਾ ਪਰਿਵਾਰ ਤੋਂ ਕੋਈ ਮੈਡਮ ਸੀ ਉਹਨਾਂ ਨੇ ਦੱਸਿਆ ਜੀ ਮਾਰਾ ਵੀ ਹੈ ਜੋ ਉਹਨੇ ਉਹ ਇੱਕ ਦੇ ਵਿੱਚ ਆਇਆ ਜੀ ਸੈਕੂਅਲ ਹਰਾਸ਼ਮੈਂਟ ਰਿਪੋਰਟ ਦੇ ਵਿੱਚ ਆਇਆ ਜੀ ਐਸਆਈ ਆ ਜੀ ਆਇਆ ਕੋਈ ਹੋਰ ਬੱਚੇ ਵੀ ਸ਼ਿਕਾਰ ਹੋਏ ਨੇ ਇਸ ਚੀਜ਼ ਦਾ ਹਾਂ ਜੀ ਕੋਈ ਹੋਰ ਬੱਚੇ ਵੀ ਬੱਚੇ ਉਹ ਛੋਟਾ ਬੱਚਾ ਕਹਿੰਦਾ ਹੈ ਕਹਿੰਦਾ ਦੋ ਕੁੜੀਆਂ ਹੋਰ ਨੇ ਦੋ ਕੁੜੀਆਂ ਹੋਰ ਨੇ ਬਾਕੀ ਫਿਲਹਾਲ ਇਹ ਨਾਲ ਦਾ ਕਨਫਰਮ ਹੈ ਜੀ ਐਮਐਲਆਰ ਕਟੇਗੀ ਰਿਪੋਰਟ ਹੋ ਚੁੱਕੀ ਹੈ ਜੀ ਜੀ ਮੈਡੀਕਲ ਹੋ ਚੁੱਕਿਆ ਦਾ ਦਾਖਲਾ ਹੈ ਬੱਚਾ ਅੰਦਰ ਤੇ ریکویسٹ ہے بھی سارے نال چلو وی پر انصاف دو انھاں نوں پولیس کو کمپلیٹ ہو گئی ہے تو ہاں پولیس کمپلیٹ ہو گئی ہے کمپلیٹ آئی ہے جی اگے پولیس والے کوئی پولیس والے ہے تک تے آئے نہیں جی کتنی دیر ہو گئی رپورٹ دے کت تک ہو کنٹر کنڈا کنڈا جیڑاں گھٹا ہو گیا کوئی فون کال آگیا گیا تو پولیس دا کیا کچھ بھی نہیں آئی جی سکول بھی کس طریقے دی کاروائی دی مانگ کر رہا ہے پر انصاف ملنا چاہیے تو سکول پروسکا نال کوئی جل بات ہوئی تو کوئی گل بات نہیں کوئی فارم کیتا ਤੁਸੀਂ سکول دے پر ਹਲੇ ਕੁਛ ਨਹੀਂ ਕੀਤਾ ਸਰ ਕਿਉਂਕਿ ਹਲੇ ਪਰ ਉਹਨ ਤਾਂ ਹੀ ਕਨਫਰਮ ਹੋਏ ਹਣ ਕਨਫਰਮ ਹੋਏ ਨੇ ਹਲੇ ਹੁਣ ਸਕੂਲ ਜਾਵਾਂਗੇ ਉਹ ਬੰਦੇ ਨੂੰ ਭਜਾ ਦੇਣੇ ਉਹਦਾ ਫੈਰ ਕੀ ਆ ਪਰ ਪੁਲਿਸ ਨੂੰ ਚਾਹੀਦਾ ਵੀ ਬਚਾ ਕੇ ਪਹਿਲਾਂ ਬੰਦਾ ਉਹ ਟ੍ਰੇਸ ਕਰਨ ਆਵਰੇ ਪ੍ਰਭਾਵ ਤੇ ਨਹੀਂ ਤਾਂ ਵੀ ਅਸੀਂ ਆਪ ਆਪਣੇ ਕਰਾਂਗੇ ਜੋ ਵੀ ਹੋ ਸਕੇ ਸਾਡੇ ਤੋਂ ਵੀ ਠੀਕਾ ਰਜਿੰਦਰ ਹਸਪੀਟਲ ਸੇਟਨ ਮੇਟੂ ਬੱਚੇ ਨੂੰ ਪੇਰੈਂਟਸ ਨੇ ਐਡਮਿਟ ਕਰਾਇਆ ਬੱਚੇ ਨੇ ਪੇਟ ਚ ਦਰਦ ਦੀ ਸ਼ਿਕਾਇਤ ਕੀਤੀ ਸੀ ਤੇ ਫਿਜ਼ੀਕਲ ਅਸੌਲਟ ਦੀ ਸ਼ਿਕਾਇਤ ਕੀਤੀ ਸੀ ਇਸ ਸਬੰਧ ਵਿੱਚ ਤਫਤੀਸ਼ ਕਰਨ ਦੇ ਸਕੂਲ ਚ ਆਏ ਹਨ ਬੱਚੇ ਨੇ ਕਿਹਾ ਵੀ ਸਕੂਲ ਦੇ ਗਾਰਡ ਨੇ ਮੇਰੇ ਨਾਲ ਬਦਸਲੂਕੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੇਰੇ ਤੇ ਕ੍ਰਿਮੀਨਲ ਅਸੌਲਟ ਕਰ ਫਿਜ਼ੀਕਲ ਅਸੌਲਟ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹ ਸਬੰਧ ਵਿੱਚ ਸਾਰੇ ਟੈਕਨੀਕਲ ਪਰਕ ਟੂ ਟੂ ਹਿਊਮਨ ਇੰਟੈਲੀਜੈਂਸ ਨਾਲ ਤਫਤੀਸ਼ ਕੀਤੀ ਜਾ ਰਹੀ ਹੈ ਇਹ ਸਕੂਲ ਕਿਹੜਾ ਹੈ ਸਰਕ ਕਿਹੜੀ ਵੱਲ ਇਸ ਨੂੰ ਸਿਉਰੀਰਵੰਦ ਸਕੂਲ ਹੈ ਬਸ ਪੁਰਾਣੇ ਬੱਸ ਸਟੈਂਡ ਕੋਲ ਉੱਥੇ ਹੋ ਤਫਤੀਸ਼ ਕੀਤੀ ਜਾ ਰਹੀ ਹੈ جانویس باقی جاری لگی بچے گا بچے ال کے جی کلاس دا راڈ دا تا اج کلیئر ہونا بس تو کسی کے فوٹو سے ہو رہی ساڈے ساڈے ایک بار یہ کہتا ہے پپو نہیں کل 11 بجے دا بچے نے ہسپتال جائی بچے باقی سب دا راڈ ہے سیکشنل ٹیسٹ ہے یا پی جی دا پاس ہے کیٹیکل ہے سیکشنل دا تو جی یہ تو یہ سا میڈیکل ایگزامینیشن تو کلیئر ہونا ہے کوئی فزیکل سولٹ ہے یا سیکشول سولٹ ہے باقی سب